ਤੁਹਾਡੇ ਬੱਚਿਆਂ ਦਾ ਦਿਮਾਗ ਸਲੇਟ ਵਰਗਾ ਹੈ, ਜਿਹੜਾ ਕੁਝ ਛਾਪ ਦੋਗੇ ਛਪ ਜਾਊਗਾ। ਲਿਖਣਾ ਕੋਈ ਆਮਦ ਨਹੀਂ ਹੈਗੀ। ਪ੍ਰੈਕਟਿਸ ਕਰੋਗੇ ਤਾਂ ਲਿਖਣ ਲੱਗ ਜਾਓਗੇ, ਮਿਹਨਤ ਕਰੋਗੇ ਤਾਂ ਸਾਇੰਸਦਾਨ ਬਣ ਜਾਓਗੇ। ਪਰ ਮੇਰੇ ਮੁਲਕ ਦੀ ਇੱਕ ਪ੍ਰੋਬਲਮ ਹੈ, ਜਿਹੜਾ ਸਭ ਤੋਂ ਵੱਧ ਪੜ੍ਹਦਾ ਹੈ, ਉਹ ਸਾਇੰਸਦਾਨ ਬਣਦਾ ਹੈ। ਜਿਹੜਾ ਸਭ ਤੋਂ ਵੱਧ ਪੜ੍ਹਦਾ ਹੈ, ਉਹ ਸਾਇੰਟਿਸਟ ਬਣਦਾ ਹੈ। ਪਰ ਜਿਹੜਾ ਉਹ ਤੋਂ ਥੋੜ੍ਹਾ ਜਿਹਾ ਘੱਟ ਬਣਦਾ ਹੈ, ਉਹ IAS ਬਣਦਾ ਹੈ, ਉਹ ਸਾਇੰਸਦਾਨਾਂ ਨੂੰ ਰੂਲ ਕਰਦਾ ਹੈ। ਜਿਹੜਾ ਉਹ ਤੋਂ ਘੱਟ ਪੜ੍ਹਦਾ ਹੈ, ਉਹ ਨੇਤਾ ਬਣਦਾ ਹੈ, ਉਹ ਦੋਨਾਂ ਨੂੰ ਰੂਲ ਕਰਦਾ ਹੈ। ਜਿਹੜਾ ਕੋਰਾ ਅਨਪੜ੍ਹ ਹੈ, ਉਹ ਸਿਰ ਘੁਮਾਉਂਦਾ ਹੈ ਤੇ ਸਾਰੇ ਉਹਦੇ ਚਰਨਾਂ 'ਚ ਬਹਿ ਜਾਂਦੇ ਆ। ਉੱਠੋ, ਜਾਗੋ ਪੰਜਾਬੀਓ, ਤੁਹਾਡਾ ਸਿਰ ਹਰ ਥਾਂ ਨਹੀਂ ਝੁਕ ਸਕਦਾ। ਤੁਹਾਡਾ ਸਿਰ ਸਿਰਫ ਝੁਕ ਸਕਦਾ ਹੈ ਜਿਹਨੇ ਤੁਹਾਡੇ ਲਈ ਪਰਿਵਾਰ ਵਾਰਿਆ, ਜਿਨ੍ਹਾਂ ਨੇ ਆਪਣੇ ਬੱਚੇ ਵਾਰੇ ਹੈ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ। ਇੱਕੋ ਦਰ ਤੇ ਮੱਥਾ ਟੇਕਣਾ, ਉਹ ਬਾਬੇ ਨਾਨਕ ਦਾ ਦਰ ਹੈ। ਔਰ ਬਾਕੀ ਮੈਨੂੰ ਉਹੀ ਸੁਣਨ ਜਿਹੜੇ ਇਸ ਦਰ ਨੂੰ ਪਿਆਰ ਕਰਦੇ, ਦੂਜੇ ਨਹੀਂ ਸੁਣ ਸਕਦੇ, ਨਹੀਂ ਸੁਣਨਾ ਤਾਂ ਨਾ ਸੁਣ। ਚੜ੍ਹਦੀ ਜਵਾਨੀ ਨੂੰ ਗੁਲਾਮ ਨਾ ਤੂੰ ਕਰ, ਡੇਰਿਆਂ 'ਚ ਇੱਜ਼ਤ ਨਿਲਾਮ ਨਾ ਤੂੰ ਕਰ। ਚੜ੍ਹਦੀ ਜਵਾਨੀ ਨੂੰ ਗੁਲਾਮ ਨਾ ਤੂੰ ਕਰ, ਡੇਰਿਆਂ 'ਚ ਇੱਜ਼ਤ ਨਿਲਾਮ ਨਾ ਤੂੰ ਕਰ। ਇਹਦੇ ਨਾਲੋਂ ਚੰਗਾ ਫਾਕਾ ਕੱਟ ਜੱਟੀਏ, ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ, ਨੀ ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ, ਉੱਤੇ ਨੀਲੀ ਛੱਤ ਥੱਲੇ। ਫੇਰਦਾ ਏ ਮਾਲਾ ਕੋਈ ਸਿਰ ਜਿਹਾ ਘੁਮਾਉਂਦਾ ਏ, ਚਮਚਿਆਂ ਦੀ ਡਿਊਟੀ ਬੰਦੇ ਪੱਟਣ ਤੇ ਲਾਉਂਦਾ ਏ। ਹਟ ਜਾ ਮੈਂ ਕੱਢ ਦੂੰਗਾ ਵੱਟ ਜੱਟੀਏ, ਉੱਤੇ ਨੀਲੀ ਛੱਤ ਥੱਲੇ। ਇੱਕੋ ਥਾਂ ਮੱਥਾ ਟੇਕਣਾ, ਬਾਬੇ ਨਾਨਕ ਦੇ ਦਰ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ। ਆਓ ਫਿਰ ਉਸੇ ਸਬਕ ਤੇ ਚੱਲੀਏ। ਓ ਹੋ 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 ਹੋ। ਓਏ ਚਾਹ ਪਿਲਾ ਦੋ।